ਸਤਿ ਸ਼੍ਰੀ ਅਕਾਲ, ਖਬਰ ਟੀਵੀ ਦੇਖ ਰਹੇ ਹੋ ਤੁਸੀਂ। ਲੁਧਿਆਣੇ ਦੇ ਸਤਿਗੁਰ ਨਗਰ ਦੇ ਵਿੱਚ ਖੜੇ ਆ, ਜੀਤੋ ਮਾਰਕੀਟ ਦੇ ਨੇੜੇ, ਜਿੱਥੇ ਕਿ ਇੱਕ ਪਾਸੇ ਸਾਰਾ ਮਹੱਲਾ ਜਿਹੜਾ ਇਕੱਠਾ ਹੋਇਆ ਹੋਇਆ ਤੇ ਦੂਜੇ ਪਾਸੇ ਕਹਿੰਦੇ ਕਿ ਸਾਡੇ ਇਸ ਗਲੀ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੇ ਇੰਨੀ ਕੁ ਬਦਮਾਸ਼ੀ ਕੀਤੀ ਆ ਕਿ ਜੇ ਅਸੀਂ ਬੋਲਦੇ ਆ ਤਾਂ ਸਾਨੂੰ ਕਹਿੰਦੇ ਕਿ ਤੁਹਾਡੀਆਂ ਲੱਤਾਂ ਬਾਹਾਂ ਤੋੜ ਦੇਵਾਂਗੇ। ਅੱਜ ਇਹ ਮਹੱਲਾ ਇੱਕ ਪਾਸੇ ਦੁਖੀ ਹੋ ਕੇ ਇਕੱਠਾ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰ ਰਿਹਾ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਜਿੱਥੇ ਇੱਕ ਪਾਸੇ ਜਿਹੜੀ ਸਰਕਾਰ ਦੀ ਗੱਲ ਕਰਾਂ ਤਾਂ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਜਿਹੜਾ ਛੇੜਿਆ ਹੋਇਆ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਆ ਜਿਹੜੇ ਡੀਮੋਲਿਸ਼ ਵੀ ਕੀਤੇ ਜਾ ਰਹੇ ਨੇ, ਢਾਏ ਜਾ ਰਹੇ ਨੇ, ਪਰ ਇਹ ਮਹੱਲੇ ਵਾਲਿਆਂ ਦੀ ਜਿਹੜੀ ਪੁਕਾਰ ਆ ਕਿਉਂ ਨਹੀਂ ਸੁਣੀ ਜਾਂਦੀ? ਮਹੱਲਾ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਕੀ ਕਹੋਗੇ ਬਾਈ ਜੀ, ਅੰਕਲ ਜੀ? ਇੱਕ ਪਾਸੇ ਇੱਕ ਪਰਿਵਾਰ ਨੇ ਜਿਹੜੇ ਨਸ਼ਾ ਵੇਚਦੇ, ਪੂਰਾ ਮਹੱਲਾ ਵਾ ਪਰੇਸ਼ਾਨ ਆ, ਕੀ ਗੱਲ ਕਹੋਗੇ?
ਅਸੀਂ ਤਾਂ ਚਾਹੁੰਦੇ ਵੀ ਮ- ਨਸ਼ਾ ਬੰਦ ਕੀਤਾ ਜਾਵੇ ਜੀ, ਨਸ਼ਾ ਬੰਦ ਕੀਤਾ ਜਾਵੇ। ਅ, ਜੇ ਥਾਣੇ ਜਾਂਦੇ, ਥਾਣੇ ਵਾਲੇ ਨਹੀਂ ਸੁਣਦੇ ਕੁਛ, ਤੇ ਸ਼ਰੇਆਮ ਵੇਚਦੇ, ਜੇ ਕੋਈ ਧੀ ਭੈਣ ਜਾਂਦੀ ਉਹਨਾਂ ਨੂੰ ਗਾਲਾਂ ਕੱਢਦੇ ਰਸਤੇ ਵਿੱਚ, ਬਹੁਤ ਜ਼ਿਆਦਾ ਬਦਮਾਸ਼ੀ ਕਰਦੇ ਆ ਜੀ।
ਹੂੰ ਬਦਮਾਸ਼ੀ ਕਰਦੇ ਨੇ ਪੂਰੀ।
ਕਿਤੇ ਇੱਥੇ ਲੜਾਈ ਵੀ ਹੋਈ ਆ, ਲੜਾਈ ਹੋਈ ਬਹੁਤ, ਅ, ਮੁੰਡੇ ਨੇ ਸੱਟਾਂ ਸੁੱਟਾਂ ਮਾਰੀਆਂ ਇਹਨਾਂ ਨੇ ਪਹਿਲਾਂ, ਦੋ ਮਹੀਨੇ ਪਹਿਲਾਂ ਦੀ ਗੱਲ ਹੈ ਜੀ।
ਹੂੰ ਹੂੰ ਕੋਈ ਦਰਖਾਸਤ ਵਗੈਰਾ ਤੁਸੀਂ ਦਿੱਤੀ ਆ ਉੱਪਰ ਵ- ਵੱਡੇ ਅਫਸਰਾਂ ਨੂੰ, ਸੀਪੀ ਸਾਹਿਬ ਨੂੰ?
ਕੋਈ ਕਾਰਵਾਈ ਨਹੀਂ ਕਿਸੇ ਦੀ। ਹਾਂ, ਦਿੱਤੀਆਂ ਦਰਖਾਸ਼ਾਂ ਦਿੱ- ਦਿੱਤੀਆਂ ਜੀ, ਦਰਖਾਸ਼ਾਂ ਦੋ ਦੋ ਤਿੰਨ ਤਿੰਨ ਵਾਰ ਦਿੱਤੀਆਂ ਦਰਖਾਸ਼ਾਂ ਜੀ, ਕੋਈ ਸੁਣ- ਥਾਣੇ ਤਾਂ ਪਤਾ ਨਹੀਂ ਪੰਜਾਹ ਵਾਰੀ ਚਲੇ ਗਏ, ਇਕੱਠੇ ਹੋ ਗਏ ਜੀ।
ਹੂੰ ਪਰ ਸੁਣਵਾਈ ਕੋਈ ਨਹੀਂ। ਬਿਲਕੁਲ ਬਿਲਕੁਲ।
ਹਾਂਜੀ, ਕੋਈ ਸੁਣਵਾਈ ਨਹੀਂ।
ਆ ਇੱਕ ਪਾਸੇ ਤਾਂ ਸਰਕਾਰ ਆ ਜਿਹੜੀ ਉਹ ਕਹਿ ਰਹੀ ਆ ਕਿ ਉਹਨਾਂ ਨੇ ਜਿਹੜਾ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੋਈ ਆ, ਨਸ਼ਾ ਅ, ਨਸ਼ੇ ਜਿਹੜੇ ਯੁੱਧ ਨਸ਼ਾ ਵਿਰੁੱਧ ਦੇ ਜਿਹੜੇ ਨਾਰਾ ਸਲੋਗਨ ਦਿੱਤਾ ਹੋਇਆ, ਕੀ ਲੱਗਦਾ ਕਿ ਉਹਦੇ ਤਹਿਤ ਤੇ ਵੀ ਜਿਹੜੀ ਆ ਇੱਥੇ ਦੀ ਜਿਹੜੀ ਪੁਲਿਸ ਆ ਉਹ ਸੁਣਦੀ ਨਹੀਂ ਤੇ ਕਾਰਵਾਈ ਨਹੀਂ ਕਰਦੀ?
ਵੀਰੇ, ਸਾਡੀ ਬਿਲਕੁਲ ਵੀ ਕੋਈ ਵੀ ਗੱਲ ਨਹੀਂ ਸੁਣਦੇ ਢਾਬੇ ਵਾਲੇ। ਉਹ ਖਾਨਾ ਪੂਰਤੀ ਕਰਦੇ, ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਅਸੀਂ ਆਉਂਦੇ ਹਾਂ, ਕੋਈ ਨਹੀਂ ਆਉਂਦਾ, ਪੁਲਿਸ ਨਹੀਂ ਆਉਂਦੀ।
ਹੂੰ ਹੂੰ ਹੂੰ
ਸ਼ਰੇਆਮ ਚਿੱਟਾ ਵੇਚ ਰਹੇ ਨੇ, ਪੁੜੀਆਂ ਸ਼ਰੇਆਮ ਚੱਕੀ ਫਿਰਦੇ ਨੇ, ਸਾਡੇ ਕੋਲ ਪ੍ਰੋਪਰ ਵੀਡੀਓ ਵੀ ਪਈਆਂ ਨੇ, ਕੋਈ ਕਾਰਵਾਈ ਨਹੀਂ ਹੁੰਦੀ।
ਹੂੰ
ਜੇ ਅਸੀਂ ਰੋਕਦੇ ਹਾਂ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਦਾਤ ਕਿਰਪਾਨਾਂ ਉਹ ਮਿੰਟ 'ਚ ਕੱਢਦੇ ਆ।
ਹੂੰ
ਕਰੀਮ
ਕੀ ਲੱਗਦਾ ਕਿ ਪਹਿਲਾਂ ਵੀ ਤੁਹਾਡੇ ਤੇ ਕਦੇ ਕੋਈ ਹਮਲਾ ਵਗੈਰਾ ਕੀਤਾ ਜੇ ਤੁਸੀਂ ਕੰਪਲੇਂਟ ਵਗੈਰਾ ਕਰਦੇ ਹੋ?
ਹਾਂਜੀ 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 ਹਾਂਜੀ, ਬਹੁਤ ਵਾਰੀ ਹੋਇਆ ਜੀ, ਬਹੁਤ ਵਾਰੀ ਸਾਡੀ ਮਹੱਲੇ ਵਾਲਿਆਂ ਦੀ ਉਹਨਾਂ ਨਾਲ ਲੜਾਈ ਹੋਈ ਆ, ਮਹੱਲੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕੋਈ ਕਾਰਵਾਈ ਨਹੀਂ ਹੁੰਦੀ ਉਹਨਾਂ ਦੇ ਉੱਤੇ।
ਹੂੰ ਹੂੰ
ਉਹ ਕ੍ਰਿਮੀਨਲ ਬੰਦੇ ਆ ਜੀ, ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਉਹਨਾਂ ਦੇ ਉੱਤੇ ਐਨ ਡੀ ਪੀ ਐਸ ਦੇ ਬਹੁਤ ਜ਼ਿਆਦਾ ਪਰਚੇ ਦਰਜ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੈਗੀ।
ਕੀ ਲੱਗ ਹੂੰ ਹੂੰ ਕੀ ਲੱਗਦਾ ਅੰਕਲ, ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਇਹ ਪੂਰੇ ਮਹੱਲੇ ਨੂੰ ਵੇਚ ਕੇ ਕਿਤੇ ਹੋਰ ਜਾਣਾ ਪਊਗਾ?
ਫਿਰ ਭਗ- ਲੈਣੇ ਮਕਾਨ ਹੋਰ ਪਾਸੇ ਜਾਣਾ ਪਊਗਾ ਸਾਨੂੰ ਤਾਂ ਜੀ ਸਾਰਿਆਂ ਨੂੰ।
ਹੂੰ
ਇੱਥੋਂ ਛੱਡਾਂਗੇ ਮੁਹੱਲਾ ਜੇ ਨਹੀਂ ਕੋਈ ਸਰਕਾਰ ਸਾਡੀ ਸੁਣਦੀ ਗੱਲ, ਪ੍ਰਸ਼ਾਸਨ ਨਹੀਂ ਸੁਣ ਰਿਹਾ।
ਹੂੰ
ਭਗਵੰਤ ਮਾਨ ਜੀ ਨੇ ਬੜਾ ਬਹੁਤ ਤਕੜਾ ਉਪਰਾਲਾ ਕੀਤਾ ਵੀ ਜਿਹਨੇ ਨਸ਼ੇ ਵਾਲੇ ਆ ਇਹਨਾਂ ਦੇ ਘਰਾਂ ਨੂੰ ਬੁਲਡੋਜ਼ਰ ਨਾਲ ਢਾਇਆ ਜਾਵੇ ਤਾਂ ਕਿ ਅੱਗੇ ਵਾਲੀ ਆਉਣ ਪ- ਜਿਹੜੀ ਪੀੜ੍ਹੀ ਆ ਉਹ ਵੀ ਬਚ ਸਕੇ।
ਹੂੰ
ਇਸ
ਕੀ ਲੱਗਦਾ ਕਿ ਇਹ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ ਤੁਹਾਡੇ ਏਰੀਏ ਤੱਕ ਨਹੀਂ ਪਹੁੰਚੀ ਫਿਰ?
ਸਾਡੇ ਏਰੀਆ ਤੱਕ ਨਹੀਂ ਪਹੁੰਚੀ ਅਜੇ ਤੱਕ ਜੀ, ਕੋਈ ਗੱਲਬਾਤ ਨਹੀਂ ਹੈਗੀ। ਇੱਥੇ ਪਤਾ ਨਹੀਂ ਹੈਗਾ ਵੀ ਇਹ ਸਰਕਾਰ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ।
ਪਹੁੰਚੀ ਨਹੀਂ ਕਿ ਪੁਲਿਸ ਪਹੁੰਚਣ ਨਹੀਂ ਦਿੰਦੀ?
ਹੁਣ ਪਤਾ ਨਹੀਂ ਜੀ, ਪੁਲਿਸ ਨਹੀਂ ਪਹੁੰਚਣ ਦਿੰਦੀ, ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ, ਇਹ ਤਾਂ ਪਤਾ ਨਹੀਂ ਲੱਗ ਰਿਹਾ ਸਾਨੂੰ ਕੀ ਗੱਲ ਹੋ ਰਹੀ ਆ ਜਾਂ ਇਹ।
ਪਰ ਜੇ ਜੇ ਗੱਲ ਕੀਤੀ ਜਾਵੇ ਜਿਹੜੇ ਇਸ ਏਰੀਏ ਦੇ ਜਿਹੜੇ ਐਸਪੀ ਸਾਹਿਬ ਨੇ ਦੇਵ ਸਿੰਘ ਜੀ, ਉਹ ਬਹੁਤ ਵਧੀਆ ਇਸ ਚੀਜ਼ ਨੂੰ ਕਵਰ ਅਪ ਕਰਦੇ ਨੇ, ਤੁਰੰਤ ਜਿਹੜੀ ਲੋਕਾਂ ਦੀ ਆਵਾਜ਼ ਵੀ ਸੁਣਦੇ ਨੇ, ਘਰ ਵੀ। ਕੀ ਤੁਸੀਂ ਉਹਨਾਂ ਨੂੰ ਪਰਸਨਲੀ ਇੱਕ ਵਾਰੀ ਨਹੀਂ ਮਿਲੇ ਹੈਗੇ, ਜਾਂ ਤੁਸੀਂ ਹਜੇ ਤੱਕ ਸਿਰਫ ਡਾਬੇ ਜਿਹੜਾ ਥਾਣਾ ਵਾ ਐਸਐਚਓ ਤੱਕ ਹੀ ਸੀਮਤ ਹੋ?
ਅਸੀਂ ਜੁਆਇੰਟ ਸੀਪੀ ਸਾਹਿਬ ਅਗਰਵਾਲ ਨੂੰ ਮਿਲੇ ਆ ਜੀ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਆ ਅਸੀਂ ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਕੋਈ ਕਾਰਵਾਈ ਨਹੀਂ ਹੋਈ। ਅਸੀਂ ਡਾਬੇ ਉਹ ਜਿਹੜੀ ਆ ਰਿਕਮੈਂਡ ਹੋ ਕੇ ਐਸਪੀ ਸਾਹਿਬ ਤੋਂ, ਡੀਐਸਪੀ ਸਾਹਿਬ ਤੋਂ ਸਿੱਧੀ ਥਾਣੇ ਆਈ ਆ। ਥਾਣੇ ਅਜੇ ਵੀ ਪਈ ਐਪਲੀਕੇਸ਼ਨ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਥਾਣੇ ਵਾਲਿਆਂ ਨੇ।
ਚਾਹੀਦਾ ਨਹੀਂ ਸੀਗਾ ਵੀ ਇੱਥੇ ਜਿਹੜੇ ਐਸਪੀ ਸਾਹਿਬ ਨੇ ਉਹਨਾਂ ਨੂੰ ਖੁਦ ਕਾਰਵਾਈ ਕਰਨੀ ਚਾਹੀਦੀ ਸੀ, ਡਾਬਾ ਥਾਣਾ ਨਹੀਂ ਕਰ ਰਹੇ?
ਉਹਨਾਂ ਸਰ ਜੀ ਕਰਨੀ ਚਾਹੀਦੀ ਸੀ, ਜਦੋਂ ਐਪਲੀਕੇਸ਼ਨ ਉੱਤੋਂ ਮਾਰਕ ਹੋ ਕੇ ਆਈ ਹੈ ਜੁਆਇੰਟ ਸੀਪੀ ਸਾਹਿਬ ਤੋਂ, ਉਹਨਾਂ ਜ਼ਰੂਰ ਕਰਨੀ ਚਾਹੀਦੀ ਆ। ਕੋਈ ਸੁਣਵਾਈ ਨਹੀਂ ਹੈਗੀ।
ਕੀ ਹਲੇ ਵੀ ਤੁਸੀਂ ਹੁਣ ਮਿਲੋਗੇ ਐਸਪੀ ਸਾਹਿਬ ਨੂੰ ਤਾਂ ਜੋ ਕਿ ਉਹਨਾਂ ਦੇ ਧਿਆਨ ਚ ਆ ਸਕੇ ਇਹ ਚੀਜ਼ ਤੇ ਉਹ ਇੱਥੇ ਜਿਹੜੀ ਆ ਵੱਡੀ ਕਾਰਵਾਈ ਕਰਨ?
ਅਸੀਂ ਮਿਲਾਂਗੇ, ਜ਼ਰੂਰ ਮਿਲਾਂਗੇ ਜੀ, ਵੀ ਸਾਡੀ ਕਾਰਵਾਈ ਕਰੋ, ਕਿਉਂ ਨਹੀਂ ਕਰ ਰਹੇ ਕਾਰਵਾਈ? ਇਸ ਬਾਰੇ ਜ਼ਰੂਰ ਮਿਲਾਂਗੇ, ਸਾਰਾ ਮਹੱਲਾ ਮਿਲਾਂਗੇ ਅਸੀਂ, ਸਾਰਾ ਮਹੱਲਾ ਇਕੱਠਾ। ਇਹ ਸਾਨੂੰ ਖਰਾਬ ਕਰ ਰਹੇ ਆ, ਚਿੱਟਾ ਸਰੇਆਮ ਵੇਚ ਰਹੇ ਆ।
ਮਾਤਾ ਜੀ, ਕੀ ਕਹੋਗੇ, ਇਹ ਕਿੰਨੇ ਕੁ ਸਮੇਂ ਤੋਂ ਇਹ ਜਿਹੜੇ ਅ, ਨਸ਼ਾ ਤਸਕਰ ਨੇ, ਕਿੰਨੇ ਕੁ ਸਮੇਂ ਤੋਂ ਜਿਹੜਾ ਅ, ਜਿਹੜੀ ਤਸਕਰੀ ਕਰਦੇ ਨੇ?
ਦਸ ਪੰਦਰਾਂ ਸਾਲ ਤੋਂ ਕਰ ਰਹੇ ਆ, ਬਹੁਤ ਜ਼ਿਆਦਾ।
ਦਸ ਪੰਦਰਾਂ ਸਾਲ ਤੋਂ ਕਿਸੇ ਨੇ ਰੋਕਿਆ ਹੀ ਨਹੀਂ ਇਹਨਾਂ ਨੂੰ?
ਬਹੁਤ ਰੋਕਿਆ, ਬਹੁਤ ਜ਼ਿਆਦਾ। ਪਰ ਜਿਹੜੇ ਪੁਲਿਸ ਵਾਲੇ ਸੀ, ਜਿਸ ਤਰ੍ਹਾਂ ਇਹਨਾਂ ਨੂੰ ਪਹਿਲੇ ਪਤਾ ਲੱਗ ਜਾਂਦਾ ਕਿ ਪੁਲਿਸ ਸਾਡੇ ਘਰ ਆ ਰਹੀ ਹੈ, ਕੋਈ ਬੰਦਾ ਜਿਹੜੇ ਵਿੱਚੇ ਹੀ ਹੈਗਾ ਸੀ ਉਹ ਦੱਸ ਦਿੰਦਾ ਸੀ ਇਹਨਾਂ ਨੂੰ।
ਥਾਣੇ ਵਾਲੇ ਫੋਨ ਕਰਦੇ ਆ।
ਪਹਿਲੇ ਕਰ ਦਿੰਦੇ ਸੀ।
ਮਤਲਬ ਕਿ ਪਹਿਲੇ ਇਨਫੋਰਮੇਸ਼ਨ ਇਹਨਾਂ ਤੱਕ
ਮਿਲ ਜਾਂਦੀ ਸੀ, ਉਹ ਪਹਿਲੇ ਦੌੜ ਜਾਂਦੇ ਸੀ।
ਥਾਣੇ ਵਾਲੇ ਦੱਸਦੇ ਆ ਇਹਨਾਂ ਨੂੰ।
ਤੇ ਹੁਣ ਦੇਖੋ, ਇਹਨਾਂ ਦੇ ਬੰਦੇ ਨਹੀਂ ਆ, ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਬੰਦਿਆਂ ਨੂੰ ਰੱਖ ਲਓ, ਜੇ ਤੁਸੀਂ ਆਹ ਕੰਮ, ਅਸੀਂ ਆਹੀ ਕੰਮ ਕਰਨਾ ਚਿੱਟਾ, ਤੁਸੀਂ ਜਿੰਨਾ ਮਰਜ਼ੀ ਰੋਕ ਲਓ, ਜਿੰਨੀ ਮਰਜ਼ੀ ਪੰਚਾਇਤ ਥਾਣੇ ਲੈ ਜਾਓ, ਪਰ ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀ। ਜਿੱਥੇ ਮਰਜ਼ੀ।
ਮਤਲਬ ਕਿ ਕਹਿੰਦੇ ਸ਼ਰੇਆਮ ਵੀ ਅਸੀਂ ਕੰਮ ਇਹੀ ਕਰਨਾ ਵਾ।
ਹਾਂਜੀ, ਉਹ ਨਹੀਂ ਹਟਦੇ, ਹਟਦੇ ਨਹੀਂ। ਸਾਡੇ ਹੁਣ ਬੰਦੇ ਹੈ ਨਹੀਂ ਕਿ ਦੇਖੋ, ਚਲੋ ਉਹ ਤਾਂ ਕੁਦਰਤ ਦੀ ਗੱਲ ਆ। ਨਹੀਂ ਤੇ ਇੱਥੇ ਇਹਨਾਂ ਨੇ ਮਕਾਨ ਲਿਆ ਵਾ, ਉਸ ਬੰਦੇ ਨੂੰ ਸਾਨੂੰ ਕਹਿੰਦੇ ਆ ਵੀ ਇਹ ਰਹਿੰਦੀਆਂ ਉਹਦੇ ਨਾਲ, ਇਹਨਾਂ ਇਹ ਰੰਨਾਂ ਬਣ ਜਾਣ ਉਹਦੀਆਂ। ਦੇਖੋ, ਅਸੀਂ ਇਦਾਂ ਦਾ ਗੰਦ ਨਹੀਂ ਸੁਣ ਸਕਦੇ ਇਹਨਾਂ ਦਾ, ਠੀਕ ਹੈ ਜੀ? ਨਾ ਅਸੀਂ ਗੰਦ ਬੋਲਦੇ ਆ, ਨਾ ਅਸੀਂ ਸੁਣਨਾ ਇਹਨਾਂ ਦਾ। ਇਹ ਬਹੁਤ ਬੋਲਦੀਆਂ, ਇਹਨਾਂ ਦੇ ਅ, ਜਨਾਨੀਆਂ ਬਹੁਤ ਬੋਲਦੀਆਂ, ਬੱਚੇ ਵੀ ਦਸ ਦਸ ਸਾਲ ਦੇ ਬੱਚੇ, ਉਹ ਵੀ ਬ- ਬਦਮਾਸ਼ੀ ਕਰਦੇ ਆ ਹੁਣ।
ਕੀ ਲੱਗਦਾ ਮਾਤਾ ਜੀ ਕਿ ਇਹ ਫਿਰ ਜਿਹੜੇ ਅ, ਇੱਕ ਪਾਸੇ ਸਾਰਾ ਮਹੱਲਾ ਇਕੱਠਾ ਤੇ ਦੂਜੇ ਪਾਸੇ ਇਹ ਆ ਪਰੇਸ਼ਾਨ ਕਰਦੇ ਆ, ਤੇ ਇਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਜਿਹੜੇ ਬੱਚੇ ਖਰਾਬ ਹੁੰਦੇ ਆ ਨਸ਼ੇ ਤੋਂ, ਜਿਹੜੇ ਬਚ ਸਕਦੇ ਆ, ਉਹਨਾਂ ਦਾ ਬਚਾਇਆ ਸਿਰਫ ਪੈਸੇ ਦੀ ਭੁੱਖ ਲੱਗੀ ਹੋਈ ਹੈ।
ਉਹਨਾਂ ਨੂੰ ਕੋਈ ਹੈ ਨਹੀਂ, ਉਹਨਾਂ ਨੂੰ ਕੋਈ ਨਾ ਨਾ ਕੋਈ ਨਹੀਂ ਹੈ ਉਹਨਾਂ ਨੂੰ। ਕੋਈ ਮਰੇ ਕੋਈ ਜੀਵੇ ਨਹੀਂ ਹੈਗਾ ਉਹਨਾਂ ਨੂੰ।
ਰਾਤੋਂ ਰਾਤ ਕੱਢ ਰਾਤੋਂ ਰਾਤ ਕੱਢਤੇ, ਇੰਜੈਕਸ਼ਨ ਲਗਾਉਂਦੇ ਆ।
ਉਹਨਾਂ ਨੂੰ ਨਹੀਂ।
ਇੱਕ ਖੁਸ਼ੀ ਖੁਸ਼ੀ ਕੁੜੀ ਹੁੰਦੀ ਸੀ ਮਸ਼ਹੂਰ ਬਹੁਤ ਜ਼ਿਆਦਾ, ਜਾ ਕੇ ਹੁਣ ਕਿੱਥੇ ਮਰੀ ਸੀ? ਮਰ ਗਈ ਮਾਰਕੀਟ ਨਾ, ਭਾਰਤ ਨਗਰ ਚੌਂਕ ਮਰੀ ਸੀ।
ਇਹ ਤਾਂ ਦੇਖੋ, ਇਹ ਧਮਕੀਆਂ ਬਹੁਤ ਦਿੰਦੇ ਆ।
ਜਦੋਂ ਆਉਂਦੀ ਸੀ ਸਾਨੂੰ ਕਹਿੰਦੇ ਸਾਡੀ ਧੀ ਆ।
ਕੀ ਕਹਿੰਦੇ ਹੋ?
ਧਮਕੀਆਂ ਬਹੁਤ ਦਿੰਦੇ ਆ ਗਲੀ ਵਾਲਿਆਂ ਨੂੰ। ਹਾਂਜੀ, ਵੀ ਅਸੀਂ
ਘਰਦਿਆਂ ਦੀ ਜਦੋਂ ਇਹ ਨ- ਚਿੱਟੇ ਵੇਚਣ ਦੀ ਖਾਤਰ ਰੌਲਾ ਪੈਂਦਾ ਸੀ, ਇਹਨਾਂ ਦੇ ਘਰਦਿਆਂ ਦੀ ਉਂਗਲ ਤੋੜੀ ਆ, ਮੁੰਡੇ ਦਾ ਸਿਰ ਪਾੜਿਆ ਐ, ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ ਥਾਣੇ 'ਚ। ਉਦੋਂ ਵੀ ਅਸੀਂ ਚੱਕਰ ਲਾਇਆ, ਕੋਈ ਸੁਣਵਾਈ।
ਸਾਹਿਬ ਨੂੰ ਰਿਪੋਰਟ ਲਿਖਾਈ ਆ, ਉਹ ਸੁਣਦੇ ਹੀ ਨਹੀਂ ਹੈਗੇ।
ਸੁਣਦੇ ਨਹੀਂ।
ਨਾ ਜੀ, ਸੁਣਿਆ ਨਹੀਂ ਹੈਗਾ। ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ।
ਲੜਾਈ ਹੋਈ ਹੈ, ਪਰ ਕੋਈ ਪੁਲਿਸ ਨੇ ਸੁਣਵਾਈ ਨਹੀਂ ਕਰੀ।
ਬਾਰਾਂ ਟਾਂਕੇ
ਅਸੀਂ ਹਰੇਕ ਵਾਰ ਕੰਪਲੇਂਟ ਦੇਣ ਜਾਂਦੇ ਆ। ਮੇਰਾ ਆਪ ਦਾ ਸਿਰ ਖੁੱਲ੍ਹਾ ਹੀ, ਤਾਂ ਨਹੀਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਕੁਝ ਕਰਿਆ ਜੀ। ਐਪਲੀਕੇਸ਼ਨ ਇਹ ਤੋਂ ਵੱਧ ਕੀ ਕਰ ਸਕਦਾ ਜੀ? ਅਸੀਂ ਪ੍ਰਸ਼ਾਸਨ ਕੋਲੇ ਜਾ ਸਕਦੇ ਹਾਂ। ਜੇ ਅਸੀਂ ਉਹਨਾਂ ਨੂੰ ਕਹਿੰਦੇ ਆ, ਅਸੀਂ ਕਰ ਅਸੀਂ ਅਸੀਂ ਆਪ ਲੜ ਪੈਂਦੇ ਹਾਂ ਉਹਨਾਂ ਨਾਲ, ਜੇ ਤੁਸੀਂ ਨਹੀਂ ਕੁਝ ਕਰਨਾ ਹੈਗਾ ਤਾਂ ਵੀ ਕੋਈ ਸੁਣਵਾਈ ਨਹੀਂ। ਉਹ ਕਹਿੰਦੇ ਤੁਸੀਂ ਨਹੀਂ ਹੱਥ ਪਾਉਣਾ ਜੀ, ਪ੍ਰਸ਼ਾਸਨ ਕਰੂਗਾ। ਪ੍ਰਸ਼ਾਸਨ ਕੁਝ ਨਹੀਂ ਕਰਦਾ ਜੀ।
ਮਤਲਬ ਸੁੱਤਾ ਪਿਆ ਪ੍ਰਸ਼ਾਸਨ।
ਪ੍ਰਸ਼ਾਸਨ ਸੁੱਤਾ ਹੀ ਪਿਆ ਜੀ, ਇਹ ਤੋਂ ਹੁਣ ਕੀ ਲਾਈ ਜਾਂਦਾ? ਛੇ ਮਹੀਨੇ ਹੋ ਗਏ ਧੱਕਾ ਖਾਂਦੇ।
ਕੁਝ ਵੀ ਨਹੀਂ ਕਰ ਸਕਦੇ।
ਕੋਈ ਉਧਰ ਨਹੀਂ।
ਸਾਡਾ ਕੁਝ ਕਰ ਹਾਂ, ਕਹਿੰਦੇ ਨੇ ਸ਼ਰੇਆਮ ਉੱਥੇ ਖੜ ਕੇ ਰੋਡ ਤੇ।
ਕਹਿੰਦੇ ਨੇ।
ਮਹੱਲੇ ਵਾਲੇ ਵੀ ਤਾਂ ਇਕੱਠੇ ਹੋਏ ਨੇ ਜਦ ਉਹਨਾਂ ਨੇ ਸਾਡੇ ਤੇ ਵਾਰ ਕੀਤਾ। ਨਹੀਂ, ਕੋਈ ਮਹੱਲਾ ਵਾਲਾ ਨਹੀਂ ਸੀ ਬੋਲਦਾ, ਕੋਈ ਮਹੱਲੇ 'ਚੋਂ ਨਹੀਂ ਸੀ ਬੋਲਦਾ।
ਉਹ ਵੀ ਅਸੀਂ ਕਹੀ ਇਹ ਚੀਜ਼ ਵੀ ਅੱਜ ਸਾਡੇ ਮੇਰੇ ਮੁੰਡੇ ਦਾ ਉਹਨਾਂ ਨੇ ਸਿਰ ਪਾੜਿਆ, ਮੇਰੇ ਮੇਰੇ ਬੁੱਲ ਤੇ ਟਾਂਕੇ ਲੱਗੇ, ਤਾਂ ਇਹਨਾਂ ਨੂੰ ਜਗਾਇਆ ਸੁੱਤੇ ਹੋਇਆਂ ਨੂੰ, ਮਹੱਲੇ ਵਾਲਿਆਂ ਨੂੰ। ਮਹੱਲੇ ਵਾਲੇ ਵੀ ਸੁੱਤੇ ਪਏ ਸੀ, ਕੱਲਾ ਪ੍ਰਸ਼ਾਸਨ ਨਹੀਂ ਸੀ ਸੁੱਤਾ ਹੋਇਆ।
ਕਹਿੰਦੇ ਕਿ ਜਦੋਂ ਆਪਣੇ ਘਰ ਤੱਕ
ਹਾਂਜੀ ਹਾਂਜੀ ਹਾਂ, ਨਹੀਂ ਪਹਿਲਾਂ ਅਸੀਂ ਵੀ ਕਰਦੇ ਸੀ ਇਦਾਂ, ਅਸੀਂ ਵੀ ਪੰਦਰਾਂ ਸਾਲ ਬਰਦਾਸ਼ਤ ਕੀਤਾ ਵੀ ਕੋਈ ਗੱਲ ਨਹੀਂ, ਸਾਡੇ ਬਚੇ ਹੋਏ ਆ।
ਜਦੋਂ ਹੁਣ ਮਾਰਨ
ਸਾਡੇ ਹੁਣ ਘਰਾਂ ਦੇ ਵਿੱਚ ਇਹ ਚੀਜ਼ ਬਣ ਗਈ ਹੋਈ ਹੈ।
ਜਦੋਂ ਦੀ ਇਹਨੇ ਸੱਟ ਮਾਰੀ ਥੋੜਾ ਜਿਹਾ, ਉਦੋਂ ਸਾਰੇ
ਹੁਣ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਇਹਨੂੰ ਬੰਦ ਕਰਵਾਓ ਜੀ, ਕਿਹੜੇ ਢੰਗ ਨਾਲ ਜ- ਸਾਨੂੰ ਦੱਸੋ, ਤੁਸੀਂ ਸਲਾਹ ਦਿਵੋ ਵੀ ਅਸੀਂ ਕਿੱਥੇ ਜਾਈਏ, ਕਿੱਥੇ ਜਾਈਏ ਵੀ ਇਹ ਚੀਜ਼ ਬੰਦ ਹੋ ਜਾਵੇ।
ਇਹ ਤਾਂ ਪੁਲਿਸ ਹੀ ਚਲੋ ਬੰਦ ਕਰਵਾ ਸਕਦੀ ਹੈ ਇਸ ਚੀਜ਼ ਨੂੰ।
ਹਾਂਜੀ, ਚਲੋ ਨਹੀਂ ਪੁਲਿਸ ਮੰਨ ਲਓ, ਪੁਲਿਸ ਵਾਲੇ ਕਹਿੰਦੇ ਉੱਪਰਲੇ ਖਾਂਦੇ ਨੇ, ਇਹਨਾਂ ਤੋਂ ਲੈ ਲੈ ਕੇ।
ਨਹੀਂ, ਪਰ ਇਹ ਵੀ ਤਾਂ ਹੋ ਸਕਦਾ ਵੀ ਥੱਲੇ ਵਾਲੀ ਪੁਲਿਸ ਨਾਲ ਮਿਲੀ ਆ, ਪਰ ਜਿਹੜੇ ਉੱਪਰ ਜਿਹੜੇ ਵੱ- ਵੱਡੇ ਅਧਿਕਾਰੀ ਨੇ ਉਹ ਤਾਂ ਵਧੀਆ ਕੰਮ ਕਰਦੇ ਨੇ, ਕੀ ਉਹਨਾਂ ਨੂੰ ਮਿਲੇ ਨਹੀਂ?
ਇੱਕ ਸਾਲ
ਗਏ, ਉੱਥੇ ਵੀ ਗਏ ਆ, ਸਾਰੇ ਕਿਤੇ ਜਾ ਆਏ ਆ। ਹੁਣ ਤਾਂ ਅਸੀਂ ਕੋਈ ਛੱਡੀ ਨਹੀਂ ਇਹ। ਹਾਂਜੀ, ਛੇ ਮਹੀਨੇ ਹੋ ਗਏ ਸਾਨੂੰ, ਛੇ ਮਹੀਨੇ ਕਿ ਅੱਠ ਦਸ ਮਹੀਨੇ ਹੋ ਗਏ। ਹਾਂਜੀ, ਲਗਾਤਾਰ।
ਸੋ ਸੋ ਇਹ ਮਹੱਲੇ ਵਾਲੇ ਨੇ ਬੜੇ ਹੀ ਕਹਿੰਦੇ ਅਸੀਂ ਦੁਖੀ ਆ, ਹਰ ਅਫਸਰ ਕੋਲੇ ਜਾ ਆਏ ਆ, ਸਾਡੀ ਕੋਈ ਸੁਣਵਾਈ ਨਹੀਂ। ਹੁਣ ਤਾਂ ਗੱਲ ਇਹ ਆ ਗਈ ਹੈ ਵੀ ਜਾਂ ਤਾਂ ਅਸੀਂ ਕਹਿੰਦੇ ਅਸੀਂ ਮਹੱਲਾ ਛੱਡ ਦਈਏ ਜਾਂ ਫਿਰ ਆਪਣੇ ਹੱਥਾਂ 'ਚ ਅਸੀਂ ਆਪ ਹਥਿਆਰ ਚੱਕ ਲਈਏ। ਇਹ ਹੁਣ ਪੁਲਿਸ ਨੇ ਦੇਖਣਾ ਕਿ ਇਹ ਹਥਿਆਰ ਚੱਕਣ ਜਾਂ ਤੁਹਾਡੇ ਤੋਂ ਇਨਸਾਫ ਦੀ ਗੁਹਾਰ ਲਾਉਣ। ਜੇ ਕਿਤੇ ਇੱਥੇ ਕੋਈ ਅ, ਲੜਾਈ ਝਗੜਾ ਹੁੰਦਾ ਤਾਂ ਕਿਤੇ ਨਾ ਕਿਤੇ ਕੋਈ ਜਿਹੜਾ ਜਾਨੀ ਨੁਕਸਾਨ ਵੱਡਾ ਹੋ ਸਕਦਾ। ਸੋ ਪੁਲਿਸ ਨੂੰ ਇੱਧਰ ਧਿਆਨ ਦੇਣ ਦੀ ਲੋੜ ਆ ਕਿ ਜਿਹੜੇ ਇਹ ਨਸ਼ਾ ਤਸਕਰ ਨੇ, ਜਿਸ ਤਰ੍ਹਾਂ ਕਿ ਸਰਕਾਰ ਨੇ ਵੀ ਮੁਹਿੰਮ ਚਲਾਈ ਹੋਈ ਆ ਅ, ਵੀ ਇਹ ਨਸ਼ੇ ਵਾਲਿਆਂ ਨੂੰ ਜਿਹੜਾ ਫੜ ਕੇ ਉਹਨਾਂ ਦੇ ਘਰ ਜਿਹੜੇ ਆ ਡੀਮੋਲਿਸ਼ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਧੱਕਿਆ ਜਾ ਰਿਹਾ। ਕੀ ਇਸ ਮਹੱਲੇ ਦੀ ਪੁਕਾਰ ਸੁਣਨ ਵਾਲਾ ਕੋਈ ਅਧਿਕਾਰੀ ਨਹੀਂ ਹੈ ਜਾਂ ਕੋਈ ਇਹਨਾਂ ਦੀ ਪੁਕਾਰ ਸੁਣੇਗਾ ਤੇ ਇਹਨਾਂ ਨੂੰ ਇਨਸਾਫ ਦੇਗਾ? ਬਾਕੀ ਦੇਖਦੇ ਰਹੇ ਤੇ ਅਗਲੀ ਅਪਡੇਟ ਕੀ ਆਂਦੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਬਲਵੀਰ ਬੰਟੀ ਨਾਲ ਨੀਸ਼ ਕੁਮਾਰ ਰਿਪੋਰਟ, ਖਬਰ ਟੀਵੀ, ਲੁਧਿਆਣਾ।